ਸਹੀ ਗੱਲ ਹੈ ਜੀ, ਕਹਿੰਦੇ ਨੇ ਹਨਾ ਕਿ ਜਿੰਨਾ ਚਿਰ ਸਾਨੂੰ ਦੁੱਖ ਨਹੀਂ ਮਿਲਦੇ, ਸਾਨੂੰ ਸੁੱਖਾਂ ਦਾ ਆਨੰਦ ਨਹੀਂ ਆਉਂਦਾ ਗਾ, ਤੇ ਜਦੋਂ ਸੁੱਖ ਆ ਜਾਂਦਾ ਗਾ ਜ਼ਿੰਦਗੀ ਦੇ ਵਿੱਚ, ਫਿਰ ਅਸੀਂ ਦੁੱਖ ਨੂੰ ਭੁੱਲ ਜਾਂਦੇ ਹਾਂ ਹਨਾ। ਤੇ ਇਹੀ ਜ਼ਿੰਦਗੀ ਦਾ ਦਸਤੂਰ ਹੈ ਜੀ, ਸਾਡੀ ਜ਼ਿੰਦਗੀ ਹੈ ਹਨਾ, ਇਹਨਾਂ ਦੁੱਖਾਂ ਸੁੱਖਾਂ ਦੇ ਸਹਾਰੇ ਚੱਲਦੀ ਰਹਿੰਦੀ ਹੈਗੀ। ਤੇ ਲਿਆ ਕਰੋ ਜੀ ਆਨੰਦ ਜ਼ਿੰਦਗੀ ਦਾ, ਕਿਉਂਕਿ ਜਿੰਨਾ ਕੁ ਟਾਈਮ ਸਾਨੂੰ ਵਾਹਿਗੁਰੂ ਨੇ ਦਿੱਤਾ ਗਾ ਹਨਾ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Yaadveer Sidhu Vlogs ਦੇ ਉੱਪਰ। I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਵਧੀਆ ਰੱਖੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਾਰਨਿੰਗ ਦਾ ਟਾਈਮ ਸੀਗਾ ਤੇ ਛੋਟੇ ਸਾਹਿਬ ਚੱਲ ਗਏ ਸੀਗੇ ਜੀ ਸਕੂਲ। ਤੇ ਅੱਜ ਨਾ ਮੀਂਹ ਕਾਫੀ ਜ਼ਿਆਦਾ ਸੀਗਾ, ਸਵੇਰ ਤੋਂ ਹੀ ਕਾਫੀ ਜ਼ਿਆਦਾ ਮੀਂਹ ਹੈ ਜਿਹੜਾ ਆ ਰਿਹਾ ਸੀਗਾ। ਹੁਣ ਪਤਾ ਨਹੀਂ ਕੀ ਗੱਲ ਆ ਹਨਾ, ਮੈਨੂੰ ਲੱਗਦਾ ਮਹੀਨਾ ਡੇਢ ਮਹੀਨੇ ਦੇ ਕਰੀਬ ਹੋ ਗਿਆ ਜਿਹੜਾ ਮੀਂਹ ਆ ਹਨਾ, ਖਤਮ ਹੋਣ ਦਾ ਨਾਂ ਹੀ ਨਹੀਂ ਰਿਹਾ। ਤੇ ਆਪਾਂ ਇੱਧਰ ਫਿਰਦੇ ਸੀਗੇ ਹਨਾ, ਬਾਹਰ ਦੇਖਦੇ ਸੀਗੇ ਕਿਤੇ ਪਾਣੀ ਤਾਂ ਨਹੀਂ ਹਨਾ ਰੁਕਿਆ ਹੋਇਆ ਗਿਆ ਇੱਧਰਲੀ ਸਾਈਡ। ਤੇ ਇਸ ਤੋਂ ਬਾਅਦ ਫਿਰ ਮੈਨੂੰ ਅਮਰੂਦ ਦੇਖੇ, ਆਪਾਂ ਉਹ ਤੋੜ ਲਾਂਗੇ। ਤੇ ਇਹ ਵੀ ਨਾ ਹੁਣ ਉਹ ਹੋ ਗਏ ਵੀ ਇਹਨਾਂ ਦੇ ਵਿੱਚ ਨਾ ਜੀ ਜੇ ਬਣਨ ਲੱਗ ਗਏ, ਤਾਂ ਕਰਕੇ ਨਾ ਥੋੜ੍ਹੇ ਜਿਹੇ ਖਾ ਕੇ ਮਤਲਬ ਦੇਖ ਕੇ ਖਾਇਆ ਕਰੋ ਜਿਨ੍ਹਾਂ ਦੇ ਘਰ ਦੇ ਵਿੱਚ ਬੂਟੇ ਨੇਗੇ ਤੇ ਜਾਂ ਜਿਹੜੇ ਕੋਈ ਬਾਜ਼ਾਰੋਂ ਖਰੀਦਦੇ ਨੇਗੇ। ਤੇ ਇਸ ਤੋਂ ਬਾਅਦ ਮੈਂ ਆ ਗਈ ਸੀਗੀ ਜੀ, ਖਾਣਾ ਬਣਾਉਣ ਲੱਗ ਗਈ ਸੀਗੀ। ਛੋਟਾ ਚਾਹ ਤਾਂ ਚੱਲ ਗਿਆ ਸੀਗਾ ਜੀ ਸਕੂਲ। ਤੇ ਅੱਜ ਨਾ ਮੇਰਾ ਮਨ ਕੀਤਾ ਵੀ ਮੈਂ ਵੀ ਜਿਹੜੇ ਪਰੌਂਠੇ ਬਣਾ ਕੇ ਖਾਵਾਂ। ਵੈਸੇ ਅਸੀਂ ਪਰੌਂਠੇ ਬਹੁਤ ਘੱਟ ਖਾਂਦੇ ਹੈਗੇ, ਅਸੀਂ ਰੋਟੀ ਹੀ ਜ਼ਿਆਦਾ ਖਾਂਦੇ ਹੈਗੇ। ਤੇ ਅੱਜ ਮੇਰਾ ਦਿਲ ਜਿਹਾ ਕੀਤਾ, ਮੀਂਹ ਪੈ ਰਿਹਾ ਸੀਗਾ ਤੇ ਹਨਾ ਮੈਨੂੰ ਸਕੂਲ ਦੀ ਯਾਦ ਆ ਗਈ, ਕਿਉਂ ਜਦੋਂ ਨਾ ਸਾਰਿਆਂ ਦੇ ਟਿਫਨ ਖੋਲ੍ਹਦੇ ਸੀਗੇ ਨਾ ਤੇ ਅੰਬ ਦੀ ਖੁਸ਼ਬੂ, ਅੰਬ ਦੇ ਮਤਲਬ ਅਚਾਰ ਦੀ ਖੁਸ਼ਬੂ ਨਾਲ ਹਨਾ ਸਾਰਾ ਰੂਮ ਆ ਜਿਹੜਾ ਭਰ ਜਾਂਦਾ ਸੀਗਾ। ਤੇ ਇਸ ਤੋਂ ਫਿਰ ਮੈਂ ਵੀ ਪਰੌਂਠੇ ਬਣਾ ਲਏ ਜੀ ਅੱਜ, ਤੇ ਆਪਾਂ ਲਵਾਂਗੇ ਅੰਬ ਦੇ ਅਚਾਰ, ਤੇ ਆਪਾਂ ਬਸ ਇੱਕ ਅੱਧਾ ਪਰੌਂਠਾ ਖਾ ਲਾਂਗੇ, ਨਾਲ ਚਾਹ ਬਣਾ ਲਈ ਸੀਗੀ ਮੈਂ। ਇਸ ਤੋਂ ਬਾਅਦ ਨਾ ਮੈਂ ਸੋਚਿਆ ਚਲੋ ਮੀਂਹ ਹਟ ਗਿਆ ਤੇ ਨਾ ਆਪਾਂ ਬਾਹਰਲੇ ਪਾਸੇ ਬੌਂਕਰ ਮਾਰਨ ਵਾਲੀ ਪਈ ਸੀਗੀ, ਤੇ ਮੈਂ ਉੱਧਰ ਬੌਂਕਰ ਮਾਰੀ ਜਾਂਦੀ ਸੀਗੀ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੇ ਜੀ ਤੋਰੀਆਂ। ਇਹ ਆਪਣੇ ਘਰ ਦੇ ਵਿੱਚ ਤੋਰੀਆਂ ਦੀਆਂ ਵੱਲਾਂ ਲੱਗੀਆਂ ਹੋਈਆਂ ਸੀਗੀਆਂ ਤੇ ਦੁਬਾਰਾ ਤੋਂ ਸਟਾਰਟ ਹੋਈਆਂ ਨੇਗੀਆਂ ਆਪਣੇ ਘਰ ਦੇ ਵਿੱਚ ਤੋਰੀਆਂ ਲੱਗਣੀਆਂ। ਪਹਿਲਾਂ ਨਾ ਰੁਕ ਜੇ ਗਈਆਂ ਸੀਗੀਆਂ ਬੱਲਾਂ, ਓਨਲੀ ਪੱਤੇ ਲੱਗੇ ਹੁੰਦੇ ਸੀ। ਤੇ ਇਹਦੇ ਵਿੱਚ ਇੱਕ ਚੀਜ਼ ਇਹ ਹੁੰਦੀ ਹੈਗੀ ਵੀ ਕਾਫੀ ਲੋਕ ਕਹਿੰਦੇ ਨੇਗੇ ਹਨਾ ਵੀ ਸਾਡੇ ਘਰ ਦੇ ਵਿੱਚ ਹੈ ਜੀ ਜਿਹੜੀਆਂ ਬੱਲਾਂ ਤਾਂ ਹਨਾ ਬਹੁਤ ਪੱਤੇ ਲੱਗੇ ਹੋਏ ਆ, ਬਹੁਤ ਵੱਡੀਆਂ ਵੱਡੀਆਂ ਬੱਲਾਂ ਨੇ, ਪਰ ਉਹਨਾਂ ਦੇ ਉੱਪਰ ਤੋਰੀਆਂ ਨਹੀਂ ਲੱਗ ਰਹੀਆਂ ਨੇ। ਤੇ ਇਹ ਨਾ ਇੱਕ ਚੀਜ਼ ਇਹਦੇ 'ਚ ਦੇਖਣ ਵਾਲੀ ਹੁੰਦੀ ਹੈਗੀ, ਇਹਦੇ ਵਿੱਚ ਮੇਲ ਤੇ ਫੀਮੇਲ ਹੁੰਦੇ ਨੇਗੇ, ਤੇ ਉਹ ਜਿਹੜੀ ਤੋਰੀਆਂ ਲੱਗਦੀਆਂ ਨੇ ਹਨਾ, ਉਹ ਆਪਣੇ ਆਪ ਪਹਿਲਾਂ ਤੋਂ ਹੀ ਲੱਗੀਆਂ ਹੁੰਦੀਆਂ ਨੇ, ਤੇ ਉਹ ਇੱਕ ਫੀਮੇਲ ਫੁੱਲ ਹੁੰਦਾ ਹਨਾ, ਉਹਦੇ ਉੱਪਰ ਲੱਗਦੀਆਂ ਨੇ। ਤੇ ਜਿਹੜੇ ਦੂਸਰੇ ਫੁੱਲ ਹੁੰਦੇ ਨੇ, ਕਈ ਵਾਰੀ ਕਹਿੰਦੇ ਨੇ ਕਿ ਫੁੱਲ ਤਾਂ ਕਾਫੀ ਜ਼ਿਆਦਾ ਲੱਗੇ ਨੇਗੇ ਪਰ ਤੋਰੀਆਂ ਨਹੀਂ ਲੱਗੀਆਂ। ਦੇਖੋ ਜੀ, ਇਹ ਮੇਲ ਤੇ ਫੀਮੇਲ ਦੋਨਾਂ ਦਾ ਹਨਾ ਕੰਬੀਨੇਸ਼ਨ ਹੁੰਦਾ ਗਾ। ਤੇ ਇਸ ਤਰੀਕੇ ਦੇ ਨਾਲ ਜਿਹੜੀ ਆਹ ਵਾਲੀ ਟਾਹਣੀ ਹੈ, ਇਹ ਨਾ ਇੱਕ ਫੀਮੇਲ ਦੀ ਹੈ, ਤੇ ਜਿਹੜੇ ਆਹ ਵਾਲੇ ਫੁੱਲ ਨੇ ਇਹ ਮੇਲ ਹੈ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਨੂੰ ਐਂ ਹੁੰਦਾ ਗਾ ਹਨਾ ਵੀ ਫੁੱਲ ਤਾਂ ਇੰਨੇ ਲੱਗੇ ਪਏ ਨੇਗੇ ਬਟ ਤੋਰੀਆਂ ਲੱਗ ਨਹੀਂ ਰਹੀਆਂ ਜਾਂ ਕੱਦੂ ਲੱਗ ਨਹੀਂ ਰਹੇ, ਤਾਂ ਇਹ ਚੀਜ਼ ਹੁੰਦੀ ਹੈ ਦੇਖਣ ਵਾਲੀ। ਇਹ ਦਿਖਾ ਰਹੇ ਹਾਂ ਜੀ ਤੁਹਾਨੂੰ, ਇਹ ਹੈਗੇ ਜੀ ਮੇਲ ਤੇ ਇਹ ਵਾਲੀ ਹੈਗੇ ਚੀਜ਼ਾਂ ਫੀਮੇਲ। ਤੇ ਲਓ ਇਸ ਤਰੀਕੇ ਦੇ ਨਾਲ ਹਨਾ ਇਹ ਆਪਣੇ ਜਿਹੜੇ ਲੱਗਦੀਆਂ ਨੇ ਜੀ ਤੋਰੀਆਂ। ਇਹ ਕਿਉਂਕਿ ਇੱਕ ਜਿਹੜਾ ਕਹਿ ਦਿੰਦੇ ਹਨਾ ਇਹਨਾਂ ਦੋਨਾਂ ਦਾ ਮਤਲਬ ਹੋਣਾ ਵੀ ਜ਼ਰੂਰੀ ਹੈਗਾ ਹਨਾ, ਫੇਰ ਹੀ ਹੈਗੀਆਂ ਜਿਹੜੀਆਂ ਤੋਰੀਆਂ ਲੱਗਦੀਆਂ ਨੇ। ਤੇ ਇਸ ਤਰੀਕੇ ਦੇ ਨਾਲ ਬੇਲ ਬੂਟਿਆਂ ਦੇ ਵਿੱਚ ਵੀ ਹਨਾ ਹੁੰਦੀ ਹੈ ਜੀ ਚੀਜ਼।
ਇਹ ਸੀਗੀਆਂ ਜੀ ਸਾਡੇ ਘਰ ਦੇ ਵਿੱਚ ਲੱਗੀਆਂ ਹੋਈਆਂ ਤੋਰੀਆਂ ਦੀਆਂ ਵੱਲਾਂ, ਤੇ ਇੱਕ ਵੱਲ ਹੀ ਸੀਗੀ ਇਹ। ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਦੁਪਹਿਰ ਦਾ ਟਾਈਮ ਤੇ ਆਪਾਂ ਬਣਾ ਲਈ ਸੀਗੀ ਜੀ ਫਿਰ ਤੋਂ ਚਾਹ। ਸਾਰੇ ਕੰਮ ਵਗੈਰਾ ਆਪਾਂ ਖਤਮ ਕਰਤੇ ਸੀਗੇ, ਕੱਪੜੇ ਵਗੈਰਾ ਵਾਸ਼ ਕਰਤੇ ਸੀਗੇ, ਕਿਉਂ ਤੇ ਮੀਂਹ ਸੀਗਾ ਤੇ ਹਨਾ ਮੈਨੂੰ ਐਵੇਂ ਸੀਗਾ ਵੀ ਜਲਦੀ ਜਲਦੀ ਮੈਂ ਸਾਰੇ ਕੰਮ ਆ ਜਿਹੜੇ ਨਿਬੇੜ ਲਾਂ। ਇਸ ਤੋਂ ਬਾਅਦ ਸੀਗੀ ਜੀ ਚਾਹ ਬਣਾ ਲਈ ਸੀਗੀ ਤੇ ਫਿਰ ਆਪਾਂ ਚਾਹ ਪੀਵਾਂਗੇ। ਤੇ ਸਰੀਰ ਆ ਨਾ ਮੀਂਹ ਦੇ ਵਿੱਚ ਨਾ ਹੋਰ ਹੀ ਥਕਾਵਟ ਜਿਹੀ ਹੋ ਜਾਂਦੀ ਹੈਗੀ, ਪਤਾ ਨਹੀਂ ਤਾਂ ਆਪਾਂ ਗਰਮ ਸਰਦ ਜੇ ਹੋ ਜਾਂਦਾ ਸਰੀਰ, ਐਵੇਂ ਜੇ ਹੋ ਜਾਂਦਾ ਗਾ। 12:15 ਦੇ ਕਰੀਬ ਜਿਹੜਾ ਟਾਈਮ ਹੋ ਗਿਆ ਸੀ ਤੇ ਹੁਣ ਦੇਖੋ ਤੁਸੀਂ ਬਿਲਕੁਲ ਸਾਫ਼ ਸੀਗਾ ਮੌਸਮ, ਕੋਈ ਮੀਂਹ ਨਹੀਂ ਸੀ, ਕਣੀ ਨਹੀਂ ਸੀ ਤੇ ਵਧੀਆ ਹੋ ਗਿਆ ਸੀਗਾ ਜੀ ਵੈਦਰ। ਤੇ ਆਪਾਂ ਚਾਹ ਪੁਣ ਲੈਂਦੇ ਹੈਗੇ, ਕਿਉਂਕਿ ਚਾਹ ਬਿਨਾਂ ਤਾਂ ਬਿਲਕੁਲ ਵੀ ਜਿਹੜੀ ਗੱਡੀ ਹੈ ਨਾ ਚੱਲਦੀ ਨਹੀਂ ਹੈਗੀ ਗੀ। ਤੇ ਬਾਕੀ ਸਾਡੇ ਬਲੌਗ ਕਿਵੇਂ ਦੇ ਲੱਗਦੇ ਹੁੰਦੇ ਸਾਨੂੰ ਜ਼ਰੂਰ ਦੱਸਿਆ ਕਰੋ ਤੇ ਪਲੀਜ਼ ਚੈਨਲ ਨੂੰ ਜ਼ਰੂਰ ਕਰਿਓ ਜੀ ਸਬਸਕ੍ਰਾਈਬ। ਲਓ ਜੀ, ਗੁੜ ਵਾਲੀ ਚਾਹ ਆਪਣੀ ਤਿਆਰ ਹੈਗੀ, ਜਿਹਨੇ ਪੀਣੀ ਹੋਵੇ ਸਾਡੇ ਘਰ ਆ ਕੇ ਪੀ ਸਕਦਾ। ਤੇ ਇੱਧਰ ਆਪਾਂ ਚਾਹ ਵਾਲਾ ਮਸਾਲਾ ਬਣਾਇਆ ਸੀਗਾ ਜਿਹੜਾ ਆਪਾਂ ਚਾਹ ਦੇ ਵਿੱਚ ਯੂਜ਼ ਕਰਦੇ। ਤੇ ਇਸ ਤੋਂ ਬਾਅਦ ਇਹ ਆ ਗਿਆ ਸੀਗਾ, ਛੋਟੇ ਸਾਹਿਬ ਆ ਗਏ ਸੀਗੇ ਸਕੂਲੋਂ ਤੇ ਇਹਨਾਂ ਨੇ ਲਿਖੇ ਸੀਗੇ ਜੀ ਫਰੂਟਸ ਨੇ। ਮੈਂ ਦੇਖਦੀ ਹਾਂ ਕੀ ਕੁਛ ਕੀਤਾ ਗਾ। ਲਓ ਜੀ, ਤੇ ਇਹਦੇ ਵਿੱਚ ਨਾ ਦੇਖੋ ਤੁਸੀਂ ਔਰੇਂਜ ਦੇ ਵਿੱਚ ਈ ਪਾਉਣੀ ਭੁੱਲ ਗਿਆ। ਇਹ ਹੁੰਦੇ ਆ ਇਹਦੇ ਕੰਮ, ਕਿਉਂਕਿ ਇਹਦੀ ਨਿਗਾਹ ਪਤਾ ਕੀ ਹੁੰਦਾ, ਇਸ ਵੇਲੇ ਆ ਕੇ ਨਾ ਟੀਵੀ 'ਚ ਹੁੰਦੀ ਆ, ਇਹਨੂੰ ਹੋਰ ਕੁਛ ਨਹੀਂ ਦਿਖ ਰਿਹਾ ਹੁੰਦਾ ਗਾ। ਤੇ ਬਸ ਇਹ ਜਲਦੀ ਜਲਦੀ ਫਟਾਫਟ ਆਪਦਾ ਨਿਬੇੜ ਕੇ ਕੰਮ ਇਹ ਪਾਸੇ ਹੋ ਜਾਂਦਾ ਗਾ। ਤੇ ਇੱਕ ਇਹ ਵਾਲੀ ਜਿਹੀ ਸੀਗੀ ਇਹਦੀ ਸਲੇਟ, ਤੇ ਇਹ ਨਾ ਇਹਦੇ ਨਾਲ ਵੀ ਐਵੇਂ ਇਸ ਤਰੀਕੇ ਨਾਲ ਲਿਖ ਕੇ ਤੇ ਆਪਣੇ ਆਪ ਮਿਟਿਆ ਜਾ ਸਕਦਾ ਗਾ। ਇਹ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲਿਆ ਕੇ ਦਿਓ ਤੇ ਇਹਦੇ ਨਾਲ ਬੱਚੇ ਜਲਦੀ ਸਿੱਖ ਜਾਂਦੇ। ਤੇ ਮੈਂ ਇੱਧਰ ਕੱਪੜੇ ਤੈਅ ਕਰ ਰਹੀ ਸੀਗੀ। ਇਸ ਤੋਂ ਬਾਅਦ ਟਿਊਸ਼ਨ ਵਾਲੇ ਬੱਚੇ ਆ ਗਏ ਸੀਗੇ ਤੇ ਇਹਨਾਂ ਦੀ ਆਪਾਂ ਸਟੱਡੀ ਕਰਵਾ ਦਿੰਦੇ ਹੈਗੇ। ਸ਼ਾਮ ਦਾ ਟਾਈਮ ਜਿਹਾ ਹੋ ਗਿਆ ਸੀਗਾ, 4, 4:30 ਦੇ ਕਰੀਬ ਇਹ ਆ ਜਾਂਦੇ ਨੇਗੇ। ਤੇ ਆਪਾਂ ਬਣਾਵਾਂਗੇ ਅੱਜ ਅਰਬੀ ਦੀ ਸਬਜ਼ੀ ਤੇ ਦੇਖਦੇ ਆਂਗੇ ਕਿਵੇਂ ਦੀ ਬਣਦੀ ਹੈਗੀ। ਫਸਟ ਟਾਈਮ ਟਰਾਈ ਕਰੂੰਗੀ ਵੈਸੇ ਮੈਂ, ਅਸੀਂ ਘਰ ਦੇ ਵਿੱਚ ਬਣਾਈ ਨਹੀਂ, ਕਿਉਂਕਿ ਨਾ ਸੁੱਕੀ ਸਬਜ਼ੀ ਹੈ ਜੀ ਜਿਹੜੇ ਅਸੀਂ ਘੱਟ ਖਾਂਦੇ ਹੈਗੇ, ਸਭ ਘੱਟ ਖਾਂਦੇ ਨੇਗੇ। ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈਗੀ। ਫਿਰ ਉਹਨਾਂ ਦੇ ਮਾਰੇ ਸਾਨੂੰ ਹਨਾ ਦੂਸਰੀ ਸਬਜ਼ੀ ਤਰੀ ਵਾਲੀ ਬਣਾਉਣੀ ਪੈਂਦੀ ਹੈਗੀ। ਤੇ ਅੱਜ ਉਹ ਖਾਣਾ ਖਾ ਕੇ ਆਉਣਗੇ ਤੇ ਇਸ ਲਈ ਮੈਂ ਸੋਚਿਆ ਕਿਉਂ ਨਾ ਅੱਜ ਆਪਾਂ ਅਰਬੀ ਬਣਾਈ ਜਾਵੇ। ਤਾਂ ਮੈਂ ਨਾ ਪਹਿਲਾਂ ਇਹਨੂੰ ਵਾਸ਼ ਕਰ ਰਹੀ ਸੀ ਤੇ ਨਾ ਮੇਰੇ ਨਾ ਹੱਥਾਂ ਦੇ ਉੱਤੇ ਖੁਰਕ ਜ਼ਿਆਦਾ ਹੋਣ ਲੱਗ ਗਈ ਸੀਗੀ। ਤੇ ਪਲੀਜ਼ ਜਦੋਂ ਵੀ ਤੁਸੀਂ ਇਹਨੂੰ ਟੱਚ ਕਰਨਾ ਗਾ ਤੇ ਹੱਥਾਂ ਦੇ ਉੱਪਰ ਨਾ ਤੇਲ ਲਾ ਕੇ ਟੱਚ ਕਰਿਓ, ਨਹੀਂ ਤਾਂ ਤੁਹਾਡੇ ਹੱਥਾਂ ਦੇ ਉੱਪਰ ਨਾ ਰਿਐਕਸ਼ਨ ਬਹੁਤ ਜ਼ਿਆਦਾ ਹੋ ਜਾਣੀ ਹੈਗੀ। ਆਪਾਂ ਸਾਰੇ ਮਸਾਲੇ ਮਤਲਬ ਪਿਆਜ਼, ਹਰੀ ਮਿਰਚ ਵਗੈਰਾ ਕੱਟ ਲਿਆ ਸੀਗਾ ਤੇ ਅਰਬੀ ਨੂੰ ਵੀ ਆਪਾਂ ਕੱਟ ਲਿਆ ਸੀਗਾ। ਧੋ ਕੇ ਹਨਾ ਚੰਗੀ ਤਰ੍ਹਾਂ ਇਹਨੂੰ ਸੁਕਾ ਕੇ ਫਿਰ ਤੁਸੀਂ ਦੁਬਾਰੇ ਕੱਟਿਓ। ਤੇ ਲਗਾਤੇ ਸੀਗੇ ਜੀ ਆਪਾਂ ਤੜਕੇ ਖਾ ਕਰਤੇ ਸੀਗੇ। ਤੇ ਇਸ ਤੋਂ ਬਾਅਦ ਬਣ ਗਈ ਸੀਗੀ ਆਪਣੀ ਸਬਜ਼ੀ। ਦੇਖੋ ਤੁਸੀਂ ਲੁੱਕ ਦੇਖੋ ਇਹਦੀ, ਤੇ ਮਸਾਲੇ ਦੀ ਖੁਸ਼ਬੂ ਤਾਂ ਇੰਨੀ ਬਹੁਤ ਜ਼ਿਆਦਾ ਟੇਸਟੀ ਮਤਲਬ ਆ ਰਹੀ ਸੀਗੀ ਹਨਾ। ਤੇ ਇਸ ਤੋਂ ਬਾਅਦ ਅਸੀਂ ਖਾਣਾ ਵਗੈਰਾ ਖਾ ਲਿਆ ਸੀਗਾ ਤੇ ਇਦਾਂ ਦੀ ਇਹ ਸਬਜ਼ੀ ਹੈ ਜਿਹੜੀ ਆਪਣੀ ਬਣ ਗਈ ਸੀਗੀ ਅਰਬੀ ਦੀ, ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ ਜੀ, ਤੇ ਕਮੈਂਟ ਪਿਆਰੇ ਪਿਆਰੇ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪਲੀਜ਼ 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 ਲਾਈਕ ਕਰ ਦਿਓ ਜੀ। ਮਿਲਦੇ ਹਾਂ ਕਿਸੇ ਅਗਲੀ ਪਿਆਰੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।